ਦੇਖੋ, ਅੱਜ ਮੈਂ ਇੱਥੇ ਪਿੰਡ ਭੈਣੀ ਮਹਾਰਾਜ ਪਹੁੰਚਿਆ। ਸਾਡੀ ਸਾਰੀ ਟੀਮ ਆ ਜੀ ਇੱਥੇ। ਪੰਤਾਲੀ ਲੱਖ ਰੁਪਈਆ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਉਹਨਾਂ ਨੇ ਅੱਜ ਜਾਰੀ ਕੀਤਾ ਗਾ ਇਹ ਇਹ ਗਲੀਆਂ ਨਾਲੀਆਂ ਵਾਸਤੇ, ਜੋ ਗਲੀਆਂ ਕੱਚੀਆਂ ਸੀ, ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਜਿੱਥੇ ਰੋੜੇ ਪਏ ਸੀ, ਅੱਜ ਉੱਥੇ ਕੰਮ ਸ਼ੁਰੂ ਹੋਇਆ ਗਾ ਤੇ ਉਹੀ ਕੰਮ ਦੀ ਸ਼ੁਰੂਆਤ ਕਰਵਾਉਣ ਮੈਂ ਬਤੌਰ ਉਹਨਾਂ ਦਾ ਨੁਮਾਇੰਦਾ ਐਮ ਪੀ ਸਾਹਿਬ ਦਾ ਇੱਥੇ ਪਹੁੰਚਿਆ ਗਾ ਤੇ ਕੰਮ ਦੀ ਅਸੀਂ ਸ਼ੁਰੂਆਤ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਵੀ ਪਿੰਡ ਭੈਣਾ ਭੈਣੀ ਮਹਾਰਾਜ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਆ ਮੇਰੇ ਕੋਲ ਕਾਗਜ਼ ਆ, ਚਾਰ ਕਰੋੜ ਛੱਤੀ ਲੱਖ ਰੁਪਈਆ ਪਿੰਡ ਨੂੰ ਜਾਰੀ ਹੋ ਚੁੱਕਿਆ। ਪਹਿਲੀ ਮੰਡੀ ਆ ਪਿੰਡਾਂ ਦੀ ਜਿਹਦੀ ਚਾਰ ਦੀਵਾਰੀ ਹੋਈ ਆ। ਸ਼ਹਿਰੀ ਮੰਡੀਆਂ ਦੀ ਤਾਂ ਚਾਰ ਦੀਵਾਰੀ ਹੋਈ ਹੈਗੀ, ਪਿੰਡਾਂ ਦੇ ਵਿੱਚੋਂ ਪਹਿਲੀ ਮੰਡੀ ਆ ਭੈਣੀ ਮਹਾਰਾਜ ਦੀ ਜਿਹਦੀ ਚਾਰ ਦੀਵਾਰੀ ਹੋਈ ਆ। ਇਸ ਤੋਂ ਇਲਾਵਾ ਪੰਚਾਇਤ ਘਰ ਚਾਲੀ ਲੱਖ ਦੀ ਲਾਗਤ ਨਾਲ ਬੜਾ ਸੋਹਣਾ ਤਿਆਰ ਹੋਇਆ ਪਿਆ ਲਗਭਗ, ਉਹ ਵੀ ਉਦਘਾਟਨ ਉਹਦਾ ਬਹੁਤ ਜਲਦੀ, ਉਹਦਾ ਰਿਬਨ ਕੱਟਣਾ ਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਇਹ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਇਹ ਬਿਲਕੁਲ ਇੱਥੇ ਮਤਲਬ ਇਹ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਸੀ, ਜਿਹੜਾ ਹੁਣ ਇਹ ਬਿਲਕੁਲ ਇੱਥੇ ਟਰੈਕ ਪੈ ਗਿਆ, ਸਿੰਡਰ ਟਰੈਕ ਪਿਆ ਗਾ ਅਤੇ ਅੰਦਰ ਜਿੰਮ ਬਣ ਚੁੱਕਿਆ ਗਾ। ਸੱਤਰ ਅੱਸੀ ਲੱਖ ਰੁਪਈਆ ਇਹਦੇ 'ਤੇ ਲੱਗ ਚੁੱਕਿਆ ਗਾ ਅਤੇ ਹਜੇ ਵੀ ਕੰਮ ਇਹਦਾ ਚੱਲ ਰਿਹਾ ਗਾ। ਅਤੇ ਇਸ ਤੋਂ ਇਲਾਵਾ ਵੀ ਹੋਰ ਵੀ ਵੱਖ-ਵੱਖ ਪ੍ਰੋਜੈਕਟਾਂ ਵਾਸਤੇ ਵਾਟਰ ਸਪਲਾਈ ਲਈ ਅਲੱਗ ਪੈਸੇ ਦਿੱਤੇ ਨੇਗੇ, ਧਰਮਸ਼ਾਲਾਵਾਂ ਵਾਸਤੇ ਅਲੱਗ ਪੈਸੇ ਦਿੱਤੇ ਨੇਗੇ। ਕੋਈ ਇਹੋ ਜਿਹਾ ਪਿੰਡ ਦਾ ਕੰਮ ਨਹੀਂ ਜਿਹੜਾ ਜਿਹੜਾ ਸਰਕਾਰ ਵੱਲੋਂ ਜਿਹੜਾ ਵੀ ਕੋਈ ਅਸੀਂ ਜਿਹੜੇ ਜਿਹੜਾ ਤਾਂ ਅਸੀਂ ਟੀਚਾ ਮਿਥਿਆ ਸੀਗਾ, ਜਿਹੜੇ ਤਾਂ ਅਸੀਂ ਵਾਅਦੇ ਕੀਤੇ ਸੀ ਉਹ ਤਾਂ ਅਸੀਂ ਪੂਰੇ ਕੀਤੇ ਨੇ, ਜਿਹੜੇ ਅਸੀਂ ਵਾਅਦੇ ਨਹੀਂ ਵੀ ਪੂਰੇ ਕੀਤੇ ਸੀ, ਜਿਹੜੇ ਵਾਅਦੇ ਨਹੀਂ ਵੀ ਕੀਤੇ ਸੀ ਉਹ ਵੀ ਪੂਰੇ ਕਰਤੇ। ਸਭ ਤੋਂ ਵੱਡਾ ਜਿਹੜਾ ਲਾਭ ਹੋਇਆਗਾ ਕਿਸਾਨਾਂ ਨੂੰ, ਉਹ ਹੋਇਆਗਾ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਆਹ ਪਾਈਪਲਾਈਨ ਪਾਈ ਹੈਗੀ, ਜਿਹੜਾ ਨਹਿਰੀ ਪਾਣੀ ਵਾਲੀਆਂ ਪਾਈਪਲਾਈਨਾਂ ਪਈਆਂ ਨੇਗੀਆਂ। ਆਹ ਮੇਰੇ ਨਾਲ ਮੇਰੇ ਕਿਸਾਨ ਵੀਰ ਖੜ੍ਹੇ ਨੇ ਸਾਰੇ, ਤੁਸੀਂ ਇਹਨਾਂ ਨਾਲ ਹੀ ਗੱਲ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂ ਕਿ ਮੋਟਰਾਂ ਬੰਦ ਪਈਆਂ ਨੇਗੀਆਂ। ਅਤੇ ਇਹ ਸਰਕਾਰ ਦੀਆਂ ਵੱਡੀਆਂ ਪ੍ਰਾਪਤੀਆਂ ਨੇਗੀਆਂ। ਅਤੇ ਮੈਂ ਸਾਡੇ ਮਾਣਯੋਗ ਸਾਡੇ ਐਮ ਪੀ ਸਾਹਿਬ ਬਹੁਤ ਹੀ ਜਿਨ੍ਹਾਂ ਨੂੰ ਪਿਆਰ ਕਰਦੇ ਨੇ ਬਰਨਾਲੇ ਹਲਕੇ ਦੇ ਲੋਕ, ਦੋ ਵਾਰ ਉਹਨਾਂ ਨੂੰ ਐਮ ਐਲ ਏ ਬਣਾਇਆ ਅਤੇ ਹੁਣ ਐਮ ਪੀ ਬਣਾ ਕੇ ਦਿੱਲੀ ਭੇਜਿਆ ਗਾ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਉੱਦਮ ਸਦਕਾ ਬਰਨਾਲੇ ਹਲਕੇ ਦੇ ਪਿੰਡਾਂ ਦੀ ਜਿਹੜੀ ਨੁਹਾਰ ਆ ਉਹ ਬਦਲੀ ਜਾ ਰਹੀ ਆ, ਉਹ ਬਦਲ ਚੁੱਕੀ। ਆਉਣ ਵਾਲੇ ਪ੍ਰੋਜੈਕਟ ਦੇਖੋ, ਇੱਕ ਤਾਂ ਅਸੀਂ ਡਿਸਪੈਂਸਰੀ ਇੱਥੇ ਜਿਹੜੀ ਹੈਗੀ ਉਹਨੂੰ ਨਵੇਂ ਸਿਰੋਂ ਬਣਾਉਣਾ ਗਾ, ਇੱਕ ਅਸੀਂ ਇੱਥੇ ਮੁਹੱਲਾ ਕਲੀਨਿਕ ਹੈਗਾ ਉਹ ਬਣਾਉਣਾ ਗਾ। ਤਿੰਨ ਚਾਰ ਪ੍ਰੋਜੈਕਟ ਨੇ ਮੇਰੇ ਧਿਆਨ ਦੇ ਵਿੱਚ ਨੇਗੇ ਜਿਹੜੇ ਵੱਡੇ ਪ੍ਰੋਜੈਕਟ ਨੇਗੇ। ਪਾਰਕਾਂ ਦੇ ਉੱਤੇ ਇੱਥੇ ਜ਼ੋਰ ਦੇਣਾ, ਗਰੀਨਰੀ 'ਤੇ ਜ਼ੋਰ ਦੇਣਾ, ਲਾਇਬ੍ਰੇਰੀ ਬਣਾਉਣੀ ਹੈਗੀ ਇੱਥੇ। ਇਹ ਸਾਰੇ ਪਿੰਡਾਂ ਦੇ ਵਿੱਚ ਸਾਡੇ ਯੂਨੀਫਾਰਮਲੀ ਪ੍ਰੋਜੈਕਟ ਚੱਲ ਰਹੇ ਨੇ। ਹਰੇਕ ਪਿੰਡ ਦੇ ਵਿੱਚ ਅਸੀਂ ਇੱਕ ਪਬਲਿਕ ਲਾਇਬ੍ਰੇਰੀ ਪੰਜਾਹ ਲੱਖ ਰੁਪਏ ਲਾਗਤ ਨਾਲ ਦੇ ਰਹੇ ਹਾਂ। ਹਰੇਕ ਪਿੰਡ ਦੇ ਵਿੱਚ ਅਸੀਂ ਪੰਜਾਹ ਲੱਖ ਦੀ ਲਾਗਤ ਨਾਲ ਇੱਕ ਪੈਲਸ ਮਿਨੀ ਦੇ ਰਹੇ ਹਾਂ। ਇਹ ਸਾਰੇ ਪਿੰਡਾਂ ਦੇ ਵਿੱਚ ਹੀ ਲਾਗੂ ਹੋ ਰਿਹਾ। ਟੀਮ ਬਹੁਤ ਮਿਹਨਤ ਕਰ ਰਹੀ ਆ, ਸਾਡੇ ਐਮ ਪੀ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ ਫੰਡ ਦੇਣ ਦੇ ਵਿੱਚ। ਮੈਂ ਧੰਨਵਾਦ ਕਰਦਾ ਬਹੁਤ।
ਅੱਜ ਸਾਡੇ ਨਗਰ ਦੇ ਵਿੱਚ ਓ ਐਸ ਡੀ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ, ਹਸਨਪ੍ਰੀਤ ਜੀ ਪਹੁੰਚੇ ਨੇਗੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਉਚੇਚਾ ਧੰਨਵਾਦ ਕਰਦੇ ਹਾਂ। ਜੋ ਅੱਜ ਸਾਡੇ ਨਗਰ ਦੀਆਂ ਕੱਚੀਆਂ ਗਲੀਆਂ ਸੀ ਜੋ ਟੁੱਟੀਆਂ ਹੋਈਆਂ ਪਹਿਲਾਂ ਪੁਰਾਣੀਆਂ ਇੱਟਾਂ ਦੀਆਂ ਗਲੀਆਂ ਸੀ, ਉਹਨਾਂ ਦਾ ਉਦਘਾਟਨ ਕੀਤਾ ਗਿਆ ਹੋਇਆ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਅਸੀਂ ਇੱਥੇ ਸਟੇਡੀਅਮ ਦੇ ਵਿੱਚ ਖੜ੍ਹੇ ਹਾਂ। ਇਸ ਸਟੇਡੀਅਮ ਵਾਸਤੇ ਵੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਸਾਨੂੰ ਬਹੁਤ ਵੱਡੀ ਗ੍ਰਾਂਟ ਸੱਤਰ ਪਝੱਤਰ ਲੱਖ ਰੁਪਇਆ ਇਸ ਸਟੇਡੀਅਮ ਵਾਸਤੇ ਦਿੱਤਾ, ਜੋ ਕਿ ਬਿਲਕੁਲ ਬਣ ਕੇ ਤਿਆਰ ਆ ਤੇ ਕੁਛ ਇਹਦਾ ਥੋੜ੍ਹਾ ਮੋਟਾ ਕੰਮ ਰਹਿੰਦਾ ਬਾਕੀ, ਜੋ ਥੋੜ੍ਹੇ ਟਾਈਮ ਦੇ ਵਿੱਚ ਹੀ ਬਾਈ ਜੀ ਇਸ ਦਾ ਉਦਘਾਟਨ ਵੀ ਕਰਨ ਆਉਣਗੇ। ਇਸ ਤੋਂ ਪਹਿਲਾਂ ਇਹ ਅੱਠ ਦਸ ਪਹਿ ਦਸ ਸਾਲ ਪਹਿਲਾਂ ਇਸ ਦੇ ਵਿੱਚ ਸਾਰੇ ਨਗਰ ਦਾ ਪਾਣੀ ਇਹ ਬਹੁਤ ਹੀ ਨੀਵਾਂ ਸੀਗਾ, ਜੋ ਉਹਨਾਂ ਦੇ ਸਹਿਯੋਗ ਦੇ ਨਾਲ ਭਰਤ ਪਈ, ਸਾਰਾ ਇਹਦਾ ਏ ਟੂ ਜ਼ੈਡ ਕੰਪਲੀਟ ਕੰਮ ਤਿਆਰ ਹੋਇਆ। ਤੇ ਇਸ ਤੋਂ ਪਹਿਲਾਂ ਇੱਥੇ ਸਾਰਾ ਨਸ਼ੇ ਦਾ ਹੀ ਕਾਰੋਬਾਰ ਚੱਲਦਾ ਸੀਗਾ, ਪੀਣ ਦਾ ਵੀ ਤੇ ਵੇਚਣ ਦਾ ਵੀ। ਤੇ ਅਸੀਂ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਜੋ Punjab ਨੇ ਗੁਰਮੀਤ ਸਿੰਘ ਮੀਤ ਹੇਅਰ ਜੀ ਜੋ ਸਾਡੇ sangrur ਤੋਂ ਮੈਂਬਰ ਪਾਰਲੀਮੈਂਟ ਨੇ, ਅਤੇ ਬਾਈ ਹਸਨ ਜੀ ਜੋ ਓ ਐਸ ਡੀ ਨੇ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਦੇ, ਉਹਨਾਂ ਦਾ ਸਾਡੇ ਨਗਰ ਦੇ ਵਿੱਚ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਹਾਂਜੀ ਬਾਈ, ਸਾਨੂੰ ਬਹੁਤ ਮਾਣ ਹੈ ਇਹਨਾਂ ਦੇ ਉੱਪਰ, ਕਿਉਂਕਿ ਸਾਡੇ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਅੱਜ ਦਾ ਨਹੀਂ, ਦਸ ਬਾਰਾਂ ਸਾਲਾਂ ਤੋਂ ਸਾਡਾ ਬਾਈ ਜੀ ਨਾਲ ਮੋਹ ਪਿਆਰ ਹੈਗਾ। ਪਹਿਲਾਂ ਵੀ ਸਾਡੇ ਬਹੁਤ ਕੰਮ, ਜਿਸ ਦੇ ਵਿੱਚ ਸਾਡਾ ਪੰਚਾਇਤ ਘਰ ਜੀ ਤੇ ਸਾਡਾ ਇਹ ਸਟੇਡੀਅਮ ਦਾ ਕੰਮ ਹੋ ਗਿਆ ਜੀ, ਸਾਡੇ ਪਿੰਡ ਦੀ ਖੇਤਾਂ ਵਾਲੀ ਪਾਈਪਲਾਈਨ ਦਾ ਕੰਮ ਹੋ ਗਿਆ ਜੀ, ਹਾਂਜੀ ਹਾਂਜੀ ਅਨਾਜ ਮੰਡੀ ਦਾ ਹੋਇਆ। ਤੇ ਹੋਰ ਵੀ ਹੁਣ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਆਹ ਬਾਥਰੂਮਾਂ ਦਾ ਕੰਮ ਚੱਲ ਰਿਹਾ। ਇਸ ਤੋਂ ਬਾਅਦ ਦੇ ਵਿੱਚ ਇੱਧਰ ਨਾਲ ਹੀ ਸਾਡੇ ਕੂੜੇ ਵਾਲਾ ਡੰਪ, ਉਹਦਾ ਕੰਮ ਵੀ ਚੱਲ ਰਿਹਾ ਤੇ ਡਿਸਪੈਂਸਰੀ ਦਾ ਕੰਮ ਬਾਈ ਜੀ ਉਹਨਾਂ ਨੇ ਕਿਹਾ ਵੀ ਅਸੀਂ ਚਲਾਵਾਂਗੇ। ਤੇ ਸਾਡਾ ਲਾਇਬ੍ਰੇਰੀ ਦਾ ਵੀ ਕੰਮ ਹੈ ਜੀ, ਤੇ ਸਾਡਾ ਜੋ ਵਾਟਰ ਸਪਲਾਈ ਇੱਥੇ ਬਣੀ ਵੀ ਹੈ ਟੈਂਕੀ, ਉਹ ਵੀ ਸਾਡੀ ਖਸਤਾ ਹਾਲਤ 'ਚ ਹੈ ਤੇ ਉਹਦੇ ਵਿੱਚ ਵੀ ਗੰਦਾ ਪਾਣੀ ਲੋਕਾਂ ਨੂੰ ਪੀਣ ਲਈ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਉਹਦੇ ਵਾਸਤੇ ਵੀ Punjab ਸਰਕਾਰ ਨੇ ਸਾਨੂੰ ਵੱਡੀ ਗ੍ਰਾਂਟ ਦੇ ਕੇ ਨਵਾਂ ਪਲਾਟ ਲਾਉਣ ਵਾਸਤੇ ਉਹ ਮਨਜ਼ੂਰੀ ਦਿੱਤੀ ਹੈ ਸਾਨੂੰ। ਸੋ ਅਸੀਂ ਬਾਈ ਜੀ ਦਾ ਅਤੇ Punjab ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜੋ ਪ੍ਰੋਜੈਕਟ ਬਾਕੀ ਅਧੂਰੇ ਨੇ, ਉਹ ਵੀ ਸਾਨੂੰ ਆਸ ਹੈ ਵੀ ਸਾਲ ਛੇ ਮਹੀਨਿਆਂ ਦੇ ਵਿੱਚ ਵਿੱਚ ਸਾਡੇ ਪਿੰਡ ਦੇ ਸਾਰੇ ਕੰਮ ਪੂਰੇ ਹੋਣਗੇ ਜੀ।
ਅਸੀਂ ਦੋ ਹਜ਼ਾਰ ਚੌਦਾਂ ਚੋਂ ਪਾਰਟੀ ਨਾਲ ਸੀ, ਮਤਲਬ ਜਿਹੜੇ ਕੰਮ ਪੰਜਾਹ ਸਾਲ ਚ ਨਹੀਂ ਕਦੇ ਹੋਈ ਤੀ। ਸਾਡੀ ਮਤਲਬ ਗਲੀ ਆ ਪੈਂਤੀ ਚਾਲੀ ਸਾਲ ਹੋ ਗਏ ਤੀ, ਰੋੜੇ ਬਣੇ ਪਏ ਤੀ, ਤੇ ਬਾਈ ਮੀਤ ਹੇਅਰ ਨੇ ਉਹ ਮਤਲਬ ਗਲੀ ਜਿਹੜੇ ਮਨ ਪੰਜ ਸੱਤ ਸਾਲਾਂ ਦਸ ਸਾਲਾਂ ਦੇ ਕੰਮ ਜਮੀ ਖੜੇ ਪਏ ਤੀ। ਜਿਵੇਂ ਮੰਨ ਸਾਡੀ ਕੱਸੀ ਦਾ ਪਾਣੀ ਤੀ, ਮੇਰੀ ਚਾਰ ਘੰਟੇ ਵਾਰੀ ਸੀ, ਚਾਰ ਘੰਟੇ ਦੇ ਵਿੱਚ ਇੱਕ ਕਿੱਲਾ ਆਰਾਮ ਦਿੱਤੀ। ਅਸੀਂ ਇੱਕ ਦਿਨ ਗਏ ਵੀ ਨਹੀਂ, ਮਤਲਬ ਬਾਈ ਨੇ ਆਪ ਹੀ ਪਾਸ ਕਰਾ ਕੇ ਆਪ ਹੀ ਪੈਪ ਪਾ ਤੇ ਇੱਥੇ ਪੰਜ ਸੱਤ ਜਾਣੇ ਅਸੀਂ ਹੋਰ ਵੀ ਖੜੇ ਹਾਂ ਜਿਨ੍ਹਾਂ ਦਾ ਉਹ ਖਾਲਾ ਮੰਨ ਤੇ ਪਾਣੀ ਪੈਂਦਾ ਹੋ ਗਿਆ। ਹੁਣ ਇੱਕ ਘੰਟੇ ਚਾਰ ਕਿੱਲੇ ਆਰਾਮ ਦੇ ਨੇ। ਜਿਹੜੀ ਗਲੀ ਗਲੀ ਦੇ ਰੋੜੇ ਬਣੇ ਪਏ ਸੀ ਤੇ ਉਹ ਗਲੀ ਬਣ ਗਈ, ਆਹ ਗਲੀ ਬਣ ਗਈ ਸਾਡੀ। ਮਤਲਬ ਮੰਨ ਬਰਨਾਲੇ ਜ਼ਿਲ੍ਹੇ ਦੀ ਪਹਿਲੀ ਅਨਾਜ ਮੰਡੀ ਆ ਜਿਹਦੇ ਚਾਰ ਦੀਵਾਰੀ ਬਣੀ ਆ। ਸ਼ਹਿਰਾਂ 'ਚ ਤਾਂ ਹੈਗੀ, ਪਿੰਡਾਂ ਦੀ ਕਿਸੇ ਮਨ ਅਨਾਜ ਮੰਡੀ ਦੇ ਆਲੇ ਦੁਆਲੇ ਕੰਧ ਨਹੀਂ, ਚਾਰ ਦੀਵਾਰੀ ਨਹੀਂ ਬਣੀ ਹੋਈ, ਸਾਡੇ ਪਿੰਡ ਬਣੀ ਹੈ ਵੀਰੇ। ਸਾਡੇ ਸਟੇਡੀਅਮ ਦਾ ਕੰਮ ਬਾਈ ਨੇ ਮੰਨ ਜਿਹੜਾ ਜਮਾ ਸਟੇਡੀਅਮ ਖੰਡਰ ਬਣਿਆ ਪਿਆ ਸੀ, ਖਤਮ ਨਸ਼ੇੜੀਆਂ ਦੇ ਅੱਡਾ ਬਣ ਗਿਆ ਸੀ ਉਹ। ਅੱਜ ਉੱਥੇ ਮੁੰਡੇ ਕੁੜੀਆਂ ਖੇਡਣ ਲੱਗ ਗਏ, ਦੁਬਾਰੇ ਚਹਿਲ ਪਹਿਲ ਹੋਣ ਲੱਗ ਗਈ ਉੱਥੇ। ਜਿਹੜੇ ਕੀਤੇ ਨਹੀਂ ਕੀਤੇ ਤੀ ਉਹ ਵੀ ਪੂਰੇ ਹੋ ਗਏ।
ਵੀਰੇ ਖੇਤ ਜਾਂਦੇ ਆ, ਮਤਲਬ ਸਾਡੇ ਦੋ ਮੋਟਰਾਂ ਦੀ ਸੋਲਾਂ ਕਿੱਲਿਆਂ 'ਚ, ਤੇ ਸਾਡੇ ਜਦੋਂ ਪਹਿਲਾਂ ਮਤਲਬ ਲਾਈਟ ਆਉਂਦੀ ਤੀ, ਦੋਏ ਮੋਟਰਾਂ ਸਾਡੀਆਂ ਇੱਕ ਦਿਨ ਵੀ ਕਦੇ ਖੜੀ ਨਹੀਂ ਤੀ। ਮੀਂਹ ਪੈਂਦਾ ਤੀ ਉਦੋਂ ਭਾਵੇਂ ਖੜ ਜਾਂਦੀਆਂ, ਨਹੀਂ ਖੜੀ ਨਹੀਂ ਤੀ। ਹੁਣ ਇੱਕ ਮੋਟਰ ਦਾ ਪਾਣੀ ਸਾਡਾ ਮਾੜਾ, ਇੱਕ ਦਾ ਪਾਣੀ ਚੰਗਾ। ਅਸੀਂ ਇੱਕ ਮੋਟਰ ਹੀ ਚਲਾਉਣੇ ਆ, ਉਹ ਵੀ ਮੰਨ ਬਹੁਤ ਘੱਟ ਚਲਾਉਣੇ। ਜਦੋਂ ਜਾਂਦੇ ਹਾਂ ਲਾਈਟ ਚੱਲਦੀ ਤੀ ਚੱਲਦੀ ਯਾਰ। ਹੋਰ ਸਾਨੂੰ ਕਿਸਾਨ ਨੂੰ ਕੀ ਚਾਹੀਦਾ? ਸਾਡੀ ਫਸਲ ਛੇਤੀ ਵਿਕੀ ਆ, ਬਹੁਤ ਛੇਤੀ ਵਿਕੀ ਆ, ਜੀਰੀ ਵਿਕੀ ਆ, ਪਹਿਲਾਂ ਕਣਕ ਵਿਕੀ ਆ।